Good morning friends, I hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਜੀ। ਤੇ ਅੱਜ ਦਿਨ ਹੈ ਜੀ ਸੰਡੇ, ਅੱਜ ਛੁੱਟੀ ਸੀ। ਵੈਸੇ ਵੀ ਬੱਚਿਆਂ ਨੂੰ ਹੌਲੀਡੇਜ਼ ਹੋ ਗਈਆਂ ਤੇ ਅੱਜ ਪ੍ਰੀਤ ਵੀ ਘਰ ਸੀ, ਇਹ ਵੀ ਡਿਊਟੀ ਲਾ ਕੇ ਆਏ ਸੀ ਜੀ। ਤੇ ਚਲੋ ਜੀ, ਮੈਂ ਕੰਮ ਕਰ ਰਹੀ ਸੀ ਕਿਚਨ ਦਾ। ਸਟਾਰਟਿੰਗ ਕਿਚਨ ਤੋਂ ਹੀ ਹੁੰਦੀ ਹੈਗੀ। ਤੇ ਅਜੇ ਦੀਦੀ ਆਈ ਨਹੀਂ ਸੀ ਤੇ ਪ੍ਰੀਤ ਕਹਿੰਦੇ ਵੀ ਚਲੋ ਮੈਂ ਤੁਹਾਡੇ ਨਾਲ ਥੋੜ੍ਹਾ ਬਹੁਤਾ ਕੰਮ ਕਰਾ ਦਿੰਦਾ ਤੇ ਆਪਣੇ ਕੰਮ ਛੇਤੀ ਹੋ ਜਾਣਗੇ। ਐਦਾਂ ਹੁੰਦਾ ਵੀ ਸੰਡੇ ਨੂੰ ਥੋੜ੍ਹਾ ਬਹੁਤਾ ਕੰਮ ਐਕਸਟਰਾ ਵੀ ਕੀਤਾ ਜਾਂਦਾ ਜੀ, ਜਦੋਂ ਇਹ ਘਰ ਹੁੰਦੇ ਨੇ। ਇਕੱਲਿਆਂ ਦਾ ਤਾਂ ਬਿਲਕੁਲ ਵੀ ਦਿਲ ਨਹੀਂ ਕਰਦਾ ਹੈਗਾ, ਨਾ ਮੇਰੇ ਤੋਂ ਹੁੰਦਾ ਹੀ ਹੈ। ਤੇ ਚਲੋ ਜੀ, ਪ੍ਰੀਤ ਮੇਰੇ ਨਾਲ ਕੰਮ ਕਰਾ ਰਹੇ ਨੇ। ਦੂਜੀ ਸਾਈਡ ਮੈਂ ਵੈਸੇ ਸਬਜ਼ੀ ਰੱਖੀ ਹੋਈ ਸੀ ਤੇ ਮੈਂ ਨਾਲ ਨਾਲ ਫੁਲਕੇ ਵੀ ਬਣਾ ਰਹੀ ਸੀ। ਤੇ ਪ੍ਰੀਤ ਕਹਿ ਰਹੇ ਸੀ, ਕਹਿੰਦੇ ਆ ਜਿਹੜੇ ਇੱਕ ਦੋ ਭਾਂਡੇ ਨੇ ਮੈਂ ਸਾਫ਼ ਕਰਦਾ। ਮੈਂ ਚਲੋ ਕਰ ਦਿਓ, ਕੋਈ ਗੱਲ ਨਹੀਂ। ਤੇ ਪ੍ਰੀਤ ਜਿਹੜੇ ਇੱਕ ਦੋ ਭਾਂਡੇ ਸੀ ਉਹ ਸਾਫ਼ ਕਰ ਰਹੇ ਨੇ। ਉਦੋਂ ਬਾਅਦ ਮੈਂ ਰੋਟੀ ਬਣਾ ਰਹੀ ਸੀ। ਐਦਾਂ ਹੁੰਦਾ ਗਾ ਵੀ ਜਿਵੇਂ ਗਰਮੀ ਦਾ ਮੌਸਮ ਹੈ, ਗਰਮੀ ਬਹੁਤ ਜ਼ਿਆਦਾ ਹੈ, ਵੀ ਸਵੇਰੇ ਸਵੇਰੇ ਫੁਲਕੇ ਬਣ ਜਾਣ, ਰੋਟੀ ਸਬਜ਼ੀ ਦਾ ਕੰਮ ਹੋ ਜੇ ਨਾ, ਕਿਚਨ ਦਾ ਕੰਮ ਹੋ ਜੇ, ਉਹ ਸਭ ਤੋਂ ਬੈਸਟ ਹੈ। ਵੀ ਉਦੋਂ ਬਾਅਦ ਹੋਰ ਬਾਕੀ ਕੰਮ ਕਰ ਲਓ, ਵੀ ਸੁਬਾਹ ਸੁਬਾਹ ਆਪਣਾ ਰੋਟੀ ਪਾਣੀ ਦਾ ਕੰਮ ਕਰ ਲਓ। ਤੇ ਲਓ ਜੀ, ਪ੍ਰੀਤ ਨੇ ਭਾਂਡੇ ਵਗੈਰਾ ਕਰਤੇ ਸੀ, ਉੱਧਰੋਂ ਸਾਰਾ ਸਾਫ਼ ਸਫਾਈ ਕਰਤੀ ਸੀ। ਮੈਂ ਫੁਲਕੇ ਬਣਾ ਰਹੀ ਸੀ, ਹਜੇ ਮੇਰੇ ਥੋੜ੍ਹੇ ਜਿਹੇ ਫੁਲਕੇ ਰਹਿੰਦੇ ਸੀ। ਤੇ ਅਸੀਂ ਸਲਾਹ ਕਰ ਰਹੇ ਸੀ ਵੀ ਕਿਉਂ ਨਾ ਅੱਜ ਬੈੱਡ ਥੋੜ੍ਹੇ ਜਿਹੇ ਖਿਸਕਾਏ ਜਾਣ, ਵੀ ਬੈੱਡ ਦੇ ਥੱਲੇ ਝਾੜੂ ਚੰਗੀ ਤਰ੍ਹਾਂ ਨਹੀਂ ਨਿਕਲਦਾ, ਬੱਚਿਆਂ ਨੇ ਬਹੁਤ ਸਮਾਨ ਸੁੱਟਿਆ ਹੋਇਆ ਸੀ। ਤੇ ਉਹ ਅਸੀਂ ਸਲਾਹ ਕਰ ਰਹੇ ਸੀ ਵੀ ਚਲੋ ਬੈੱਡ ਖਿਸਕਾ ਕੇ ਨਾਲ ਤਾਂ ਜਿਹੜਾ ਜੋ ਥੱਲੇ ਸਮਾਨ ਗਿਰਿਆ ਹੋਇਆ ਉਹ ਨਿਕਲ ਜੂਗਾ, ਨਾਲੇ ਸਾਫ਼ ਸਫਾਈ ਹੋ ਜਾਊਗੀ। ਫਿਰ ਇੱਦੋਂ ਬਾਅਦ ਪ੍ਰੀਤ ਦੀ ਇਲੈਕਸ਼ਨ ਡਿਊਟੀ ਲੱਗ ਜਾਣੀ ਆ ਤੇ ਸਾਡੇ ਤੋਂ ਹੋਣਾ ਨਹੀਂ ਹੈਗਾ। ਤੇ ਲਓ ਜੀ, ਫਿਰ ਮੈਂ ਫੁਲਕੇ ਬਣਾ ਕੇ, ਅਸੀਂ ਖਾਣੇ ਤਾਂ ਦੁਪਹਿਰ ਨੂੰ ਹੀ ਸੀ, ਬਣਾ ਕੇ ਮੈਂ ਉਹਨਾਂ ਨੂੰ ਕਵਰ ਕਰਕੇ ਰੱਖ ਦੂੰਗੀ ਤਾਂ ਜੋ ਜਦੋਂ ਦੁਪਹਿਰੇ ਅਸੀਂ ਖਾਵਾਂਗੇ ਉਦੋਂ ਠੰਡੇ ਨਾ ਹੋਣ। ਤੇ ਲਓ ਜੀ, ਫਿਰ ਕੰਮ ਨਿਬੜ ਗਿਆ। ਉਦੋਂ ਬਾਅਦ ਅਸੀਂ ਆ ਗਏ ਸੀ ਬੈੱਡਰੂਮ ਦੇ ਵਿੱਚ। ਦੂਜੀ ਸਾਈਡ ਅਸੀਂ ਇੱਕ ਨੂੰ ਉਹਦੇ ਰੂਮ 'ਚ ਲਾਇਆ ਹੋਇਆ ਸੀ, ਉਹਨੂੰ ਕਿਹਾ ਹੋਇਆ ਸੀ, ਬੇਟਾ ਤੁਸੀਂ ਆਪਣੀ ਬੈੱਡ ਸ਼ੀਟ ਵਗੈਰਾ ਸਾਰੀ ਝਾੜੋ ਤੇ ਜੋ ਜੋ ਤੁਹਾਨੂੰ ਐਕਸਟਰਾ ਸਮਾਨ ਦਿਖਦਾ ਉਹ ਸਾਰਾ ਚੱਕੋ, ਗਿੱਲਾ ਕੱਪੜਾ ਸਾਰਾ ਬੈੱਡ 'ਤੇ, ਟੇਬਲ 'ਤੇ, ਸਾਰੇ ਕਿਤੇ ਫੇਰੋ। ਤੇ ਇੱਦਾਂ ਗਾ ਵੀ ਜੇ ਬੱਚਿਆਂ ਨੂੰ ਹੁਣੇ ਤੋਂ ਦੱਸਾਂਗੇ ਤਾਂ ਹੀ ਇਹਨਾਂ ਨੂੰ ਪਤਾ ਲੱਗੂਗਾ ਵੀ ਕਿਵੇਂ ਸਾਫ਼ ਸਫਾਈ ਕਰਨੀ ਹੈ। ਵੈਸੇ ਵੀ ਹੌਲੀਡੇਜ਼ ਨੇ, ਹੌਲੀਡੇਜ਼ ਕਰਕੇ ਸਾਰਾ ਦਿਨ ਇਹ ਗਾਹ ਹੀ ਪਾਉਂਦੇ ਨੇ ਬੱਚੇ। ਤੇ ਤਾਂ ਹੀ ਮੈਂ ਇਹਨਾਂ ਨੂੰ ਕਹਿ ਦਿੰਦੀ ਹਾਂ ਵੀ ਬੇਟਾ ਜੇ ਤੁਸੀਂ ਗਾਹ ਪਾਉਂਗੇ ਨਾ ਤਾਂ ਗਾਹ ਚੱਕਣਾ ਵੀ ਤੁਹਾਨੂੰ ਹੀ ਪੈਣਾ ਗਾ। ਤੇ ਉਦੋਂ ਬਾਅਦ ਜੀ ਅਸੀਂ ਵਾਸ਼ ਬੇਸਨ ਸਾਫ਼ ਕਰਨ ਲੱਗ ਗਏ ਸੀ। ਪ੍ਰੀਤ, ਮੇਰੇ ਤੋਂ ਤਾਂ ਇਹ ਹੁੰਦਾ ਨਹੀਂ ਹੈਗਾ, ਮੈਂ ਕਰਦੀ ਨਹੀਂ। ਮੇਰੇ ਥੋੜ੍ਹਾ ਜਿਹਾ ਨਾ ਚਾਕੂ ਵੱਜਿਆ ਹੋਇਆ ਸੀ ਹੱਥ 'ਤੇ, ਉਹਦੇ ਕਰਕੇ ਮੇਰੇ ਤੋਂ ਆਹ ਕੰਮ ਹੋ ਨਹੀਂ ਸੀ ਰਿਹਾ ਅੱਜ। ਤੇ ਪ੍ਰੀਤ ਕਹਿੰਦੇ ਚੱਲ ਕੋਈ ਨਹੀਂ ਵੀ ਮੈਂ ਘਰੇ ਆ, ਮੈਂ ਕਰ ਦਿੰਦਾ ਗਾ ਇਹ। ਤੇ ਪ੍ਰੀਤ ਨੇ ਚੰਗੀ ਤਰ੍ਹਾਂ ਸਾਰਾ ਉੱਪਰ ਤੋਂ ਲੈ ਕੇ ਥੱਲੇ ਤੱਕ ਹਾਰਪਿਕ ਨਾਲ ਸਾਫ਼ ਕੀਤਾ ਤੇ ਉਦੋਂ ਬਾਅਦ ਸਾਫ਼ ਪਾਣੀ ਨਾਲ ਸਾਫ਼ ਕਰਤਾ ਜੀ। ਫਿਰ ਜੋ ਪਾਣੀ ਥੋੜ੍ਹਾ ਬਹੁਤਾ ਡੁੱਲ੍ਹ ਜਾਂਦਾ, ਉਹ ਸਾਰੇ ਇਹਨਾਂ ਨੇ ਮੋਪ ਨਾਲ ਸਾਫ਼ ਕਰਤਾ। ਇਹ ਬਾਅਦ ਗਰਮੀ ਬਹੁਤ ਹੋਣ ਕਰਕੇ ਵੀ ਪ੍ਰੀਤ ਨੂੰ ਮੈਂ ਕਿਹਾ, ਚਲੋ ਨਿੰਬੂ ਪਾਣੀ ਬਣਾਉਂਦੇ ਹਾਂ, ਨਿੰਬੂ ਪਾਣੀ ਪੀ ਕੇ ਫਿਰ ਆਪਾਂ ਆਪਣੇ ਕੰਮ 'ਤੇ ਲੱਗਾਂਗੇ। ਅਤੇ ਮੈਂ ਜਦੋਂ ਹਜੇ ਨਿੰਬੂ ਕੱਟ ਹੀ ਰਹੀ ਸੀ, ਮੇਰੇ ਚਾਕੂ ਵੱਜਿਆ ਹੋਇਆ ਸੀ ਹੈਂਡ 'ਤੇ, ਅਤੇ ਉਹਦੇ 'ਤੇ ਨਾ ਨਿੰਬੂ ਲੱਗ ਰਿਹਾ ਸੀ, ਖੱਟਾ ਲੱਗ ਰਿਹਾ ਸੀ ਜਦੋਂ, ਫਿਰ ਉਹ ਕਾਫੀ ਜ਼ਿਆਦਾ ਜਲਨ ਕਰ ਰਿਹਾ ਸੀ। ਫਿਰ ਪ੍ਰੀਤ ਆ ਕੇ ਕਹਿੰਦੇ, ਲਓ ਮੈਂ ਕੱਟ ਦਿੰਦਾ ਨਿੰਬੂ। ਇਹਨਾਂ ਨੇ ਫਟਾਫਟ ਨਿੰਬੂ ਕੱਟ ਕੇ ਨਿੰਬੂ ਨਿਚੋੜ ਤੇ ਜਿੰਨੀ ਕੁ ਲੋੜ ਸੀ ਬਰਫ਼ ਦੀ, ਉਨੀ ਕੁ ਬਰਫ਼ ਪਾਤੀ। ਇੱਦਾਂ ਸੀ ਵੀ ਸੰਡੇ ਨੂੰ ਗਰਮੀ ਬਹੁਤ ਜ਼ਿਆਦਾ ਸੀ, ਵੀ ਨਿੰਬੂ ਪਾਣੀ ਪੀ ਕੇ ਫਿਰ ਥੋੜ੍ਹਾ ਜਿਹਾ ਕੰਮ ਕਰਨ ਜੋਗੇ ਹੋਵਾਂਗੇ, ਐਨਰਜੀ ਆਊਗੀ ਆਪਣੇ 'ਚ। ਅਤੇ ਚਲੋ ਇਹਨਾਂ ਨੇ ਜੀ ਕਾਲਾ ਨਮਕ ਪਾਤਾ, ਉਦੋਂ ਬਾਅਦ ਨਿੰਬੂ ਪਾਣੀ ਤਿਆਰ ਆਪਣਾ। ਫਿਰ ਅਸੀਂ ਬੈਠ ਕੇ ਡਰਾਇੰਗ ਰੂਮ 'ਚ ਜਾ ਕੇ ਜੀ, ਮੈਂ ਕਿਹਾ ਚਲੋ ਇੱਥੇ ਆਰਾਮ ਨਾਲ ਬੈਠ ਕੇ ਪਹਿਲਾਂ ਨਿੰਬੂ ਪਾਣੀ ਪੀਓ, ਆਪਣਾ ਸਰੀਰ ਥੋੜ੍ਹਾ ਜਿਹਾ ਐਕਟਿਵ ਕਰੋ ਵੀ ਹਾਂ ਹੁਣ ਆਪਾਂ ਨੇ ਕੰਮ 'ਤੇ ਲੱਗਣਾ ਗਾ। ਅਤੇ ਚਲੋ ਅਸੀਂ ਇੱਕ ਦੋ ਗੱਲਾਂ ਬਾਤਾਂ ਵੀ ਕਰ ਰਹੇ ਹੈਗੇ, ਜ਼ੈਨੂ ਵੀ ਨਿੰਬੂ ਪਾਣੀ ਪੀ ਰਿਹਾ ਹੈਗਾ। ਐਵੇਂ ਹੈ ਜੀ ਵੀ ਜੇ ਆਪਾਂ ਗਰਮੀ ਦੇ ਵਿੱਚ ਨਿੰਬੂ ਪਾਣੀ ਪੀਵਾਂਗੇ ਤਾਂ ਆਪਣੇ ਸਰੀਰ ਨੂੰ ਐਨਰਜੀ ਮਿਲ ਜਾਂਦੀ ਹੈ ਜੀ। ਅਤੇ ਚਲੋ ਜਦੋਂ ਐਨਰਜੀ ਮਿਲ ਗਈ, ਫਿਰ ਤਾਂ ਸਾਰੇ ਕੰਮ ਆਪਣੇ ਆਪ ਹੀ ਹੋ ਜਾਣਗੇ, ਫਿਰ ਚਾਹੇ ਜਿੰਨੀ ਮਰਜ਼ੀ ਗਰਮੀ ਹੈਗੀ, ਹੈ ਨਾ। ਅਤੇ ਲਓ ਜੀ, ਅਸੀਂ ਨਿੰਬੂ ਪਾਣੀ ਪੀ ਲਿਆ ਅਤੇ ਥੋੜ੍ਹਾ ਬਹੁਤਾ ਐਕਟਿਵ ਹੋਏ ਅਤੇ ਫਿਰ ਆਪਣੇ ਕੰਮ ਦੀ ਤਿਆਰੀ ਕਰਨ ਲੱਗ ਗਏ ਜੀ ਅਸੀਂ। ਅਤੇ ਲਓ ਜੀ, ਅਸੀਂ ਆ ਗਏ ਸੀ ਬੈੱਡਰੂਮ ਦੇ ਵਿੱਚ। ਬੈੱਡਰੂਮ ਦੇ ਵਿੱਚ ਪਹਿਲਾਂ ਤਾਂ ਜੋ ਕੰਬਲ ਵਗੈਰਾ ਸੀ, ਉਹ ਸਾਰੇ ਤਹਿ ਮਾਰਨ ਵਾਲੇ ਹਜੇ ਇੱਦਾਂ ਹੀ ਪਏ ਸੀ। ਸੰਡੇ ਹੋਣ ਕਰਕੇ ਕੁਛ ਲੇਟ ਉੱਠੇ ਸੀ, ਉੱਠਦੇ ਸਾਰ ਕੁਛ ਕਿਚਨ ਦੇ ਵਿੱਚ ਲੱਗ ਗਏ ਅਸੀਂ ਕੰਮ ਕਰਨ। ਇਹ ਹਜੇ ਸਾਰਾ ਸਮਾਨ ਇੱਦਾਂ ਹੀ ਪਿਆ ਸੀ। ਚਲੋ ਅਤੇ ਪ੍ਰੀਤ ਵੀ ਇੱਦਾਂ ਵੀ ਕਹਿ ਰਹੇ ਸੀ, ਕਹਿੰਦੇ ਵੀ ਜਦੋਂ ਹੁਣ ਚੱਕਣਾ ਤਾਂ ਹੈਗਾ ਹੀ ਹੈ, ਬਾਅਦ 'ਚ ਚੱਕ ਦਾਂਗੇ, ਪਹਿਲਾਂ ਆਪਾਂ ਕਿਚਨ ਦਾ ਕੰਮ ਨਿਬੇੜ ਲੈਂਦੇ ਹਾਂ। ਅਤੇ ਫਿਰ ਜੀ ਚਲੋ ਅਸੀਂ ਸਾਰੇ ਕੰਬਲ ਵਗੈਰਾ ਚੱਕੇ ਅਤੇ ਪੁੱਛ ਰਹੇ ਸੀ ਮੇਰੇ ਤੋਂ ਵੀ ਆਪਾਂ ਕਿੱਧਰੋਂ ਖਿਸਕਾਈਏ ਇਸ ਨੂੰ। ਅਤੇ ਪਹਿਲਾਂ ਤਾਂ ਇਹਨਾਂ ਦੇ ਗੱਦੇ ਵੀ ਚੱਕਣ ਵਾਲੇ ਸੀ, ਜਿਹੜੇ ਇਹਨਾਂ ਦੇ ਗੱਦੇ ਨੇ ਉਹ ਵੀ ਬਹੁਤ ਜ਼ਿਆਦਾ ਹੈਵੀ ਨੇ। ਅਤੇ ਬੱਚਿਆਂ ਨੂੰ ਵੀ ਅਸੀਂ ਪਰਾਂ ਕਰ ਰਹੇ ਸੀ ਵੀ ਪਰਾਂ ਹੋ ਜਾਓ ਬੱਚੇ, ਵੀ ਕਿਤੇ ਐਵੇਂ ਸੱਟ ਵਗੈਰਾ ਨਾ ਵੱਜ ਜੇ ਤੁਹਾਡੇ। ਅਤੇ ਲੋ ਜੀ, ਗੱਦੇ ਅਸੀਂ ਚੱਕ ਤੇ। ਉਦੋਂ ਬਾਅਦ ਸੋਚ ਰਹੇ ਸੀ ਵੀ ਬੈੱਡ ਕਿੱਧਰ ਨੂੰ ਕਰਨਾ ਗਾ, ਅਤੇ ਫਿਰ ਇਹਨਾਂ ਨੇ ਡਰੈਸਿੰਗ ਟੇਬਲ ਵੀ ਪਰਾਂ ਖਿਸਕਾਤਾ। ਬੈੱਡ ਭਰੇ ਪਏ ਨੇ ਕੱਪੜਿਆਂ ਵਗੈਰਾ ਨਾਲ, ਇਹ ਬਹੁਤ ਜ਼ਿਆਦਾ ਹੈਵੀ ਹੋਏ ਪਏ ਸੀ। ਹੁਣ ਇੱਕ ਜਾਣੇ ਦੇ ਵੱਸ ਦਾ ਤਾਂ ਇਹ ਕੰਮ ਹੈ ਨਹੀਂ ਗਾ ਜੀ, ਤਾਂ ਕਰਕੇ ਅਸੀਂ ਚਲੋ ਤਿੰਨਾਂ ਜਾਣਿਆਂ ਨੇ ਥੋੜ੍ਹਾ ਥੋੜ੍ਹਾ ਜ਼ੋਰ ਲਾਇਆ। ਏਕਨ ਵੀ ਪੂਰਾ ਜ਼ੋਰ ਲਾਉਂਦਾ ਹੀ, ਇਹ ਵੀ ਕੋਸ਼ਿਸ਼ ਕਰਦਾ ਵੀ ਮੰਮਾ ਮੈਂ ਵੱਡਾ ਹੋ ਗਿਆ, ਹੁਣ ਮੇਰੇ ਤੋਂ ਕਰਾਇਆ ਕਰੋ ਕੰਮ ਜੋ ਕਰਨੇ ਨੇ। ਅਤੇ ਲੋ ਜੀ, ਵੈਸੇ ਛੁੱਟੀ ਵਾਲੇ ਦਿਨ ਏਕਨ ਦੀ ਵੀ ਪੂਰੀ ਰੇਲ ਬਣ ਜਾਂਦੀ ਹੈ। ਬੈੱਡ ਥੱਲੋਂ ਕਾਫੀ ਸਾਰਾ ਸਮਾਨ ਨਿਕਲਿਆ ਅਤੇ ਪ੍ਰੀਤ ਵੀ ਏਸੀ ਸਾਫ਼ ਕਰ ਰਹੇ ਸੀ, ਕਹਿੰਦੇ ਵੀ ਚਲੋ ਹੁਣ ਮੌਕਾ ਹੈਗਾ ਗਾ, ਸਾਫ਼ ਕਰ ਹੀ ਦਿੰਦੇ ਆਂਗੇ। ਪੱਖੇ ਵਗੈਰਾ 'ਤੇ ਵੀ ਕੱਪੜਾ ਮਾਰਿਆ ਸੀ ਉਹਨਾਂ ਨੇ। ਲਓ ਜੀ, ਅਸੀਂ ਅਜੇ ਕੰਮ ਕਰ ਹੀ ਰਹੇ ਸੀ ਤਾਂ ਪ੍ਰੀਤ ਨੂੰ ਫੋਨ ਆ ਗਿਆ ਸੀ ਅਤੇ ਪ੍ਰੀਤ ਨੂੰ ਡਿਊਟੀ 'ਤੇ ਬੁਲਾ ਲਿਆ। ਇਲੈਕਸ਼ਨ ਕਰਕੇ ਇਹ ਨਹੀਂ ਪਤਾ ਵੀ ਕਦੋਂ ਬੁਲਾ ਲੈਣ ਡਿਊਟੀ 'ਤੇ। ਅਤੇ ਲਓ ਜੀ, ਫਿਰ ਉਦੋਂ ਬਾਅਦ ਮੈਂ ਕੋਈ ਵੀ ਸ਼ੂਟ ਨਹੀਂ ਕੀਤਾ ਹੈਗਾ। ਪ੍ਰੀਤ ਚਲ ਗਏ ਸੀ ਡਿਊਟੀ 'ਤੇ, ਅਸੀਂ ਐਕੁਏਰੀਅਮ ਦਾ ਫਿਲਟਰ ਲੈ ਕੇ ਆਉਣ ਵਾਲਾ ਸੀ, ਅਸੀਂ ਉਹ ਲੈਣ ਚੱਲ ਗਏ ਜੀ। ਉਦੋਂ ਬਾਅਦ ਮੈਂ ਚਲੋ ਇਕੱਲੀ ਨੇ ਕਿਉਂ ਜਾਣਾ, ਮੈਂ ਬੱਚਿਆਂ ਨੂੰ ਵੀ ਨਾਲ ਹੀ ਲੈ ਗਈ ਸੀ। ਮੈਂ ਚਲੋ ਜੂਸ ਵਗੈਰਾ ਪਿਲਾ ਲਿਆਵਾਂਗੇ। ਅਤੇ ਲੋ ਜੀ, ਅਸੀਂ ਨਹਾ ਧੋ ਕੇ ਅਤੇ ਚੱਲੇ ਤਿੰਨੋਂ ਜਾਣੇ ਤਿਆਰ ਹੋ ਕੇ ਐਕਟਿਵਾ 'ਤੇ।
ਲੋ ਜੀ, ਅਸੀਂ ਫਿਲਟਰ ਲੈ ਕੇ ਆ ਗਏ ਸੀ ਘਰ। ਫਿਲਟਰ ਤੋਂ ਬਿਨਾਂ ਇਹ ਹੈ ਵੀ ਫਿਸ਼ਿਜ਼ ਥੋੜ੍ਹੀਆਂ ਜਿਹੀਆਂ ਤੰਗ ਹੁੰਦੀਆਂ ਨੇ, ਹੈ ਨਾ, ਅਤੇ ਮਤਲਬ ਸੁਸਤ ਜਿਹੀਆਂ ਵੀ ਰਹਿੰਦੀਆਂ ਨੇ। ਜੇ ਫਿਲਟਰ ਲੱਗਿਆ ਹੋਊਗਾ ਤਾਂ ਇੱਕੋ ਦਮ ਇਹ ਐਕਟਿਵ ਹੋ ਜਾਂਦੀਆਂ ਨੇ। ਅਤੇ ਲੋ ਜੀ, ਮੈਨੇ ਫਿਲਟਰ ਲਾ ਤਾ ਅਤੇ ਹੁਣ ਤੁਸੀਂ ਆਪ ਹੀ ਦੇਖ ਸਕਦੇ ਹੋ ਵੀ ਇੱਕੋ ਦਮ ਕਿੰਨੀਆਂ ਐਕਟਿਵ ਹੋ ਗਈਆਂ, ਫਿਲਟਰ ਦੇ ਮੂਹਰੇ ਜਾ ਜਾ ਕੇ ਖੁਸ਼ ਹੋ ਰਹੀਆਂ ਨੇ। ਅਤੇ ਫੇਰ ਵਾਰੀ ਆ ਗਈ ਜੀ ਸ਼ਾਮ ਦੀ ਅਤੇ ਮੈਨੇ ਧੋਣੇ ਸੀ ਕੱਪੜੇ। ਕੱਪੜੇ ਵੀ ਨਹੀਂ ਵੀ ਮੈਨੇ ਥੋੜ੍ਹੇ ਜਿਹੇ ਨਾ ਬੈੱਡ ਸ਼ੀਟਸ ਵਗੈਰਾ ਧੋਣ ਵਾਲੀਆਂ ਪਈਆਂ ਸੀ, ਉਹ ਮੈਂ ਮਸ਼ੀਨ ਦੇ ਵਿੱਚ ਪਾ ਗਈ ਸੀ। ਅਤੇ ਮੈਂ ਚੇਂਜ ਕਰਕੇ ਕੱਪੜੇ ਬੈੱਡ ਸ਼ੀਟ ਵਗੈਰਾ ਕੱਢ ਰਹੀ ਹਾਂ ਉਹਦੇ ਵਿੱਚੋਂ। ਐਵੇਂ ਹੁੰਦਾ ਵੀ ਨਾਲ ਦੀ ਨਾਲ ਜਿਹੜਾ ਕੰਮ ਚਲੋ ਨਿਬੜ ਜੇ ਬਹੁਤ ਵਧੀਆ ਗਾ, ਫਿਰ ਰੈਸਟ ਕਰਾਂਗੇ। ਵੈਸੇ ਵੀ ਰੈਸਟ ਸਾਰਾ ਦਿਨ ਅੱਜ ਹੋਈ ਨਹੀਂ ਹੈਗੀ ਅਤੇ ਚਲੋ ਕੋਈ ਗੱਲ ਨਹੀਂ। ਬੈੱਡ ਸ਼ੀਟ ਵਗੈਰਾ ਕੱਢ ਕੇ ਮੈਨੇ ਵਿੱਚ ਟਾਵਲ ਵਗੈਰਾ ਵੀ ਪਾਤੇ, ਟਾਵਲ ਵੀ ਧੋਣ ਵਾਲੇ ਪਏ ਸੀ। ਤੁਸੀਂ ਦੇਖ ਰਹੇ ਹੋਵੋਗੇ ਜੀ ਮਸ਼ੀਨ ਦਾ ਸਵਿੱਚ ਕੱਢਿਆ ਹੋਇਆ ਗਾ। ਇਹ ਮੈਨੇ ਤਾਂ ਕੱਢਿਆ ਹੋਇਆ ਜੀ ਕਿਉਂਕਿ ਨਾ ਇਹ ਮਸ਼ੀਨ ਕਰੰਟ ਮਾਰਦੀ ਹੈ। ਮੇਰੇ ਪਹਿਲਾਂ ਵੀ ਇੱਕ ਦੋ ਵਾਰੀ ਕਰੰਟ ਵੱਜਿਆ ਗਾ, ਤਾਂ ਕਰਕੇ ਮੈਂ ਕੋਈ ਰਿਸਕ ਨਹੀਂ ਲੈਣਾ ਚਾਹੁੰਦੀ ਅਤੇ ਮੈਂ ਸਵਿੱਚ ਆਪਣਾ ਕੱਢ ਕੇ ਹੀ ਇਹਦੇ ਵਿੱਚੋਂ ਕੱਪੜੇ ਵਗੈਰਾ ਕੱਢਦੀ ਹੁੰਦੀ ਹੈਗੀ। ਅਤੇ ਲਓ ਜੀ, ਬੈੱਡ ਸ਼ੀਟ ਮੇਰੀਆਂ ਹੋ ਗਈਆਂ ਡਰਾਈ ਅਤੇ ਉਹ ਤੋਂ ਬਾਅਦ ਇਹਨਾਂ ਨੂੰ ਕੱਢ ਕੇ ਮੈਂ ਸੁੱਕਣੇ ਪਾ ਦੂੰਗੀ। ਅਤੇ ਬਾਹਰ ਬੱਚੇ ਵੀ ਖੇਡ ਰਹੇ ਸੀ, ਵਾਰ-ਵਾਰ ਆਵਾਜ਼ਾਂ ਮਾਰ ਰਹੇ ਸੀ ਅਤੇ ਕਦੇ ਉਹਨਾਂ ਦੀ ਗੱਲਾਂ ਵੀ ਸੁਣਨ ਲਈ ਜਾਣਾ ਪੈਂਦਾ ਸੀ। ਅਤੇ ਪ੍ਰੀਤ ਹਜੇ ਆਈ ਨਹੀਂ ਸੀ ਡਿਊਟੀ ਤੋਂ, ਉਹਨਾਂ ਨੇ ਕੁਝ ਦੱਸਿਆ ਵੀ ਨਹੀਂ ਸੀ ਵੀ ਆਉਣਾ ਕਿ ਨਹੀਂ ਆਉਣਾ। ਅਤੇ ਲੋ ਜੀ, ਚਲੋ ਮੈਂ ਤਾਂ ਆਪਣੇ ਕੰਮ ਕਰ ਰਹੀ ਸੀ ਅਤੇ ਮੈਨੇ ਬੈੱਡ ਸ਼ੀਟ ਵਗੈਰਾ ਕੱਢ ਕੇ ਸੁੱਕਣੀਆਂ ਪਾਤੀਆਂ ਅਤੇ ਉਦੋਂ ਬਾਅਦ ਮੈਂ ਆਪਣਾ ਅੰਦਰ ਜਾਊਂਗੀ, ਅੰਦਰ ਕਿਚਨ ਦੇ ਕੰਮ ਦੇਖੂੰਗੀ, ਕਿਉਂਕਿ ਅਜੇ ਰੋਟੀ ਸਬਜ਼ੀ ਵੀ ਬਣਾਉਣ ਵਾਲੀ ਪਈ ਸੀ। ਸਬਜ਼ੀ ਦੀ ਵੀ ਅਜੇ ਕੋਈ ਸਲਾਹ ਨਹੀਂ ਸੀ ਹੈਗੀ ਵੀ ਕੀ ਬਣਾਉਣਾ ਗਾ ਅਤੇ ਕਿਚਨ ਦੇ ਵਿੱਚ ਜਾ ਕੇ ਮੈਂ ਉਹ ਦੇਖੂੰਗੀ ਵੀ ਕੀ ਬਣਾਇਆ ਜਾਵੇ। ਲੋ ਜੀ, ਕਿਚਨ ਦੇ ਕੰਮ ਨਿਬੇੜ ਕੇ ਮੈਂ ਆ ਗਈ ਸੀ ਆਪਣੇ ਰੂਮ 'ਚ। ਏਕਨ ਪ੍ਰੈਸ ਵਾਲੇ ਕੱਪੜੇ ਲੈ ਆਇਆ ਸੀ, ਮੈਂ ਪ੍ਰੈਸ ਵਾਲੇ ਕੱਪੜੇ ਨੇ ਜਿਹੜੇ ਉਹਨਾਂ ਨੂੰ ਕਬਰਡ ਦੇ ਵਿੱਚ ਰੱਖ ਰਹੀ ਹਾਂ। ਜ਼ਿਆਦਾਤਰ ਪ੍ਰੀਤ ਦੇ ਹੁੰਦੇ ਨੇ, ਮੇਰੇ ਤਾਂ ਇੱਕ ਦੋ ਸੂਟ ਹੀ ਹੁੰਦੇ ਨੇ, ਕਿਉਂਕਿ ਕਿਤੇ ਜਾਂਦੇ ਤਾਂ ਹੈ ਨਹੀਂ ਗੇ, ਕੱਪੜੇ ਵੀ ਤਾਂ ਹੀ ਪ੍ਰੈਸ ਵਾਲੇ ਹੋਣਗੇ। ਅਤੇ ਪ੍ਰੀਤ ਡੇਲੀ ਆਫਿਸ ਜਾਂਦੇ ਨੇ ਤਾਂ ਇਹਨਾਂ ਦੇ ਕੱਪੜੇ ਜ਼ਿਆਦਾ ਹੁੰਦੇ ਨੇ। ਇਹ ਕੱਪੜੇ ਰੱਖ ਕੇ ਮੈਂ ਜਿਹੜੇ ਹੋਰ ਕੱਢੇ ਹੋਏ ਸੀ ਕੱਪੜੇ, ਉਹ ਮੈਂ ਇੱਕ ਗਠੜੀ ਬੰਨ੍ਹ ਦੂੰਗੀ। ਅਤੇ ਲੋ ਜੀ, ਬਸ ਅੱਜ ਦੀ ਰੂਟੀਨ ਇੰਨੀ ਕੁ ਸੀ। ਹਜੇ ਹੋਰ ਵੀ ਵੀਡੀਓ ਬਣਾਉਣੀ ਸੀ, ਚਲੋ ਪ੍ਰੀਤ ਦੀ ਡਿਊਟੀ ਲੱਗ ਗਈ ਤਾਂ ਕਰਕੇ ਮੈਂ ਹੋਰ ਨਹੀਂ ਵੀਡੀਓ ਸ਼ੂਟ ਕਰ ਸਕੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਜੀ, ਲਾਈਕ ਤੇ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ।